ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਗਉੜੀ ਸੁਖਮਨੀ ਮਹਲਾ ਪੰਜਵਾਂ।
ਇੱਕ ਗੱਲ ਸਮਝ ਨਹੀਂ ਆਈ।
ਉਹ ਕੀ ਭਾਈ ਸਾਹਿਬ?
ਤੁਹਾਨੂੰ ਪਤਾ ਸੀ ਅੱਜ ਬਾਰਿਸ਼ ਦਾ ਮੌਸਮ ਹੈ ਅਤੇ ਘਰ ਕਾਰ ਵੀ ਖੜ੍ਹੀ ਸੀ, ਫਿਰ ਤੁਸੀਂ ਸਕੂਟਰ 'ਤੇ ਕਿਉਂ ਤੁਰੇ?
ਮੈਨੂੰ ਲੱਗਾ ਪਤਾ ਨਹੀਂ ਕਾਰ ਨਾਲ ਗਿੱਲੇ ਹੋਣੋਂ ਬਚੀਏ ਕਿ ਨਹੀਂ, ਫਿਰ ਮੈਂ ਸੋਚਿਆ ਐਵੇਂ ਕਾਰ ਗੈਰਾਜ 'ਚੋਂ ਕੱਢਦੇ ਰਹਾਂਗੇ।
ਅੱਛਾ, ਇੱਕ ਤੇ ਕਾਰ 'ਤੇ ਵਿਸ਼ਵਾਸ ਨਹੀਂ ਸੀ ਅਤੇ ਦੂਜਾ ਸਕੂਟਰ 'ਤੇ ਜ਼ਿਆਦਾ ਵਿਸ਼ਵਾਸ ਕਰ ਲਿਆ ਅਤੇ ਤੀਜਾ ਆਲਸ ਕਰ ਲਿਆ।
ਬਿਲਕੁਲ, ਪਰ ਜੇ ਅਸੀਂ ਕਾਰ ਬਾਰੇ ਪੜ੍ਹਿਆ ਹੁੰਦਾ ਤਾਂ ਅਸੀਂ ਇਹ ਸ਼ੱਕ ਨਹੀਂ ਕਰਨਾ ਸੀ, ਫਿਰ ਮੂਰਖ ਤੇ ਅਸੀਂ ਹੀ ਹੋਏ।
ਬਿਲਕੁਲ ਠੀਕ ਕਹਿ ਰਹੇ ਹੋ, ਜਿੱਦਾਂ ਦੇ ਕੱਲ੍ਹ ਤੁਸੀਂ ਮੂਰਖ ਬਣੇ ਸੀ।
ਮੈਂ ਮੂਰਖ ਕਿਵੇਂ ਬਣਿਆ?
ਤੁਸੀਂ ਕੱਲ੍ਹ ਉਸ ਮਹਾਰਾਜ ਦੇ ਦਰਸ਼ਨ ਅਤੇ ਸੰਗਤ ਕਰਨ ਗਏ।
ਜਿਸ ਨੂੰ ਅਜੇ ਖੁਦ ਗੁਰੂ ਸਾਹਿਬ ਜੀ ਦੀ ਕਿਰਪਾ ਨਹੀਂ ਹੋਈ, ਸਿੱਖੀ ਸਰੂਪ ਨਹੀਂ ਮਿਲਿਆ, ਸਿੱਖੀ ਜੀਵਨ ਨਹੀਂ ਮਿਲਿਆ, ਉਸ ਕੋਲੋਂ ਤੁਹਾਨੂੰ ਕੀ ਮਿਲੇਗਾ? ਕਦੇ ਸੋਚਿਆ ਹੈ ਇਸ ਦਾ ਮਤਲਬ ਕੀ ਹੈ? ਗੁਰਸਿੱਖ ਕੇਵਲ ਗੁਰੂ ਗ੍ਰੰਥ ਸਾਹਿਬ ਜੀ ਦੇ ਪੈਰਾਂ ਵਿੱਚ ਬੈਠਦਾ ਸ਼ੋਭਦਾ ਹੈ। ਕਦੇ ਉੱਥੇ ਬੈਠ ਕੇ ਸੋਚਿਆ ਹੈ ਅੱਗੇ ਕੌਣ ਹੈ ਤੇ ਕਿਸ ਦੇ ਭੇਸ ਵਿੱਚ ਹੈ? ਬਿਲਕੁਲ ਉਹ ਭੇਸ ਜਿਸ ਤੋਂ ਗੁਰੂ ਦੀ ਬਾਣੀ ਵਰਜਿਤ ਕਰਦੀ ਹੈ। ਫੇਰ ਕੀ ਸਿੱਖਿਆ ਗੁਰਬਾਣੀ ਤੋਂ? ਆਪਣਾ ਮੂਲ ਧਰਮ ਅਤੇ ਗੁਰੂ ਪਹਿਚਾਨੋ। ਉੱਥੇ ਜਾ ਕੇ ਕੀ ਪੁੱਛਦੇ ਹੋ? ਉਹਨਾਂ ਗੱਲਾਂ ਦਾ ਜਵਾਬ ਗੁਰਬਾਣੀ ਵਿੱਚ ਨਹੀਂ ਹੈ? ਜੇ ਉਸ ਨੂੰ ਵਿਚਾਰੇ ਨੂੰ ਇੰਨੀ ਸੋਝੀ ਹੋਵੇ ਤਾਂ ਖੁਦ ਸਿੰਘ ਸੱਜ ਕੇ ਜਨਮ ਨਾ ਸਵਾਰ ਲਵੇ, ਗੱਦੀ ਲਾ ਕੇ ਉਪਦੇਸ਼ ਹੀ ਕਰੇ, ਸੰਗਤ ਬਣ ਕੇ ਗੁਰੂ ਦਾ ਸਿਮਰਨ ਕੀਰਤਨਾਂ ਵਿੱਚ ਨਾ ਆਵੇ। ਮੁੜ ਆਓ, ਤੁਹਾਡੇ ਹੱਥ ਵਿੱਚ ਹਜ਼ਾਰ ਵਾਟ ਦਾ ਬਲਬ ਹੈ ਤੇ ਤੁਸੀਂ ਹਨੇਰੇ ਵਿੱਚ ਠੋਕਰਾਂ ਖਾਂਦੇ ਫਿਰਦੇ ਹੋ। ਮਿੱਠੇ ਬੋਲ ਤਾਂ ਦਸਮ ਪਾਤਸ਼ਾਹ ਦੇ ਵੀ ਸਨ, ਫਿਰ ਉਹਨਾਂ ਨੇ ਅੰਮ੍ਰਿਤ ਕਿਉਂ ਛਕਿਆ? ਕਿਉਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੂੰ ਮੱਥਾ ਟੇਕਿਆ? ਗੁਰਸਿੱਖੀ ਸਰੂਪ ਤੋਂ ਬਿਨਾਂ ਸਭ ਸਾਕਤ ਮਨਮੁਖ ਸ਼੍ਰੇਣੀਆਂ ਵਿੱਚ ਹਨ ਤੇ ਉਹਨਾਂ ਬਾਰੇ ਗੁਰਸਿੱਖ ਨੂੰ ਕੀ ਹੁਕਮ ਹੈ ਉਹ ਪੜ੍ਹ ਲਓ। ਸਭ ਨੂੰ ਪਿਆਰ ਕਰੋ, ਪਰ ਕਿਰਪਾ ਕਰਕੇ ਇੱਦਾਂ ਪੈਰਾਂ ਵਿੱਚ ਬੈਠ ਕੇ ਆਪਣੀ ਆਨ ਸ਼ਾਨ ਅਤੇ ਗੁਰੂ ਨੂੰ ਨੀਵਾਂ ਨਾ ਕਰੋ।
ਜਿਸ ਕੋਲ ਨਾ ਨਾਮ ਹੈ, ਨਾ ਅੰਮ੍ਰਿਤ ਹੈ ਤੇ ਦਸਮ ਪਾਤਸ਼ਾਹ ਵਰਗਾ ਪਿਤਾ। ਕਾਰ ਤੁਹਾਡੇ ਘਰ ਲੱਗੀ ਸੀ, ਪਰ ਤੁਸੀਂ ਆਲਸੀ ਹੋ ਗਏ, ਸਕੂਟਰ ਦਾ ਸ਼ਾਰਟ ਕੱਟ ਭਲਾ ਸਮਝ ਲਿਆ।
ਕਿਹੜੀ ਕਾਰ?
ਤੁਹਾਡੇ ਕੋਲ ਪਾਤਸ਼ਾਹ ਦਾ ਦਿੱਤਾ ਨਾਮ ਹੈ, ਗੁਰਬਾਣੀ ਹੈ, ਪਰ ਤੁਸੀਂ ਉਸ ਦੀ ਕਮਾਈ ਕਰਨ ਨਾਲੋਂ ਉਸ ਮਹਾਰਾਜ ਦੇ ਪੈਰਾਂ 'ਚ ਬੈਠਣਾ ਜ਼ਿਆਦਾ ਠੀਕ ਸਮਝਿਆ ਕਿ ਜਿਵੇਂ ਉਸ ਕੋਲ ਅਜਿਹੀ ਸ਼ਕਤੀ ਹੈ ਕਿ ਅੱਖਾਂ 'ਤੇ ਫੌਰ ਨਾਲ ਦੁੱਖ ਕੱਟ ਦੇਵੇ। ਤੁਸੀਂ ਉਸ ਦੇ ਬਾਹਰਲੇ ਸੰਤਾਂ ਵਰਗੇ ਭੇਸ ਅਤੇ ਲੋਕਾਂ ਦੀਆਂ ਗੱਲਾਂ 'ਤੇ ਰੀਝ ਗਏ। ਤੁਸੀਂ ਇਹ ਸੋਚਿਆ ਹੀ ਨਹੀਂ ਕਿ ਤੁਹਾਡੇ ਕੋਲ ਮਰਸਡੀ ਕਾਰ ਹੈ, ਤੁਸੀਂ ਲੋਕਾਂ ਤੋਂ ਸਕੂਟਰ ਮੰਗਦੇ ਫਿਰਦੇ ਹੋ।
ਭਾਈ ਸਾਹਿਬ ਜੀ, ਤੁਸੀਂ ਨਹੀਂ ਜਾਣਦੇ ਲੋਕੀ ਉੱਥੋਂ ਕਿੰਨਾ ਕੁਝ ਲੈਂਦੇ ਹਨ।
ਭਾਈ, ਜਿਨ੍ਹਾਂ ਕੋਲ ਆਪਣਾ ਕੋਈ ਸਾਧਨ ਨਹੀਂ ਉਹ ਤੇ ਇਹ ਕਰੇ, ਪਰ ਗੁਰਸਿੱਖ ਜਿਸ ਨੂੰ ਮਹਾਰਾਜ ਨੇ ਸਭ ਕੁਝ ਦਿੱਤਾ ਹੈ, ਉਹ ਇੱਦਾਂ ਕਰੇ ਤੇ ਮੂਰਖ ਹੀ ਕਹਾਵੇਗਾ। ਗੁਰਬਾਣੀ ਸਾਨੂੰ ਇਹੀ ਪਰਖ ਸਿਖਾਉਂਦੀ ਹੈ। ਤੁਹਾਨੂੰ ਉਸ ਦੇ ਪੈਰਾਂ 'ਚ ਦੇਖ ਕੇ ਗੁਰਸਿੱਖਾਂ ਦੇ ਹਿਰਦੇ ਵਲੂੰਧਰੇ ਗਏ। ਭਾਈ, ਕਾਰ ਗੈਰਾਜ 'ਚੋਂ ਕੱਢੋ, ਨਾਮ ਜਪੋ, ਇਹਨਾਂ ਅਖੌਤੀ ਸੰਤਾਂ ਮਹਾਂਪੁਰਸ਼ਾਂ ਦੇ ਪੈਰ ਨਾ ਪਰਸੋ। ਦੇਖੋ ਮਹਾਰਾਜ ਕੀ ਕਹਿ ਰਹੇ ਹਨ।
ਪ੍ਰਭ ਕੈ ਸਿਮਰਨ ਗਿਆਨ ਧਿਆਨ ਤਤ ਬੁੱਧ। ਗਉੜੀ ਸੁਖਮਨੀ ਮਹਲਾ ਪੰਜਵਾਂ। ਅਕਾਲ ਪੁਰਖ ਦੇ ਸਿਮਰਨ ਕਰਕੇ, ਅਰਥਾਤ ਅਕਾਲ ਪੁਰਖ ਦਾ ਨਾਮ ਜਪਣ ਕਰਕੇ ਗਿਆਨ ਧਿਆਨ ਤਤ ਬੁੱਧ ਦੀ ਪ੍ਰਾਪਤੀ ਹੁੰਦੀ ਹੈ। ਭਾਵ ਸੱਚਾ ਗਿਆਨ ਅਤੇ ਅਸਲ ਧਿਆਨ ਅਤੇ ਆਤਮ ਤਤ ਦੀ ਸੱਚੀ ਬੁੱਧ ਵਿਚਾਰ ਰੂਪੀ ਸਾਰ ਵਿਵੇਕ ਕੇਵਲ ਸਿਮਰਨ ਭਜਨਮਈ ਸਿਫਤ ਸਲਾਹ ਦੁਆਰਾ ਹੀ ਪ੍ਰਾਪਤ ਹੁੰਦਾ ਹੈ। ਸਿਫਤ ਸਲਾਹ ਬਿਹੂਣ ਗਿਆਨ ਧਿਆਨ ਤਤ ਵਿਚਾਰ ਸਾਰ ਬੁੱਧ ਵਿਵੇਕ ਦਾ ਹੋਣਾ ਗੁਰਮਤਿ ਅਨੁਸਾਰ ਇੱਕ ਅਨਹੋਣੀ ਗੱਲ ਹੈ। ਸਗਵਾਂ ਇਹ ਕਹਿਣਾ ਵੀ ਠੀਕ ਹੈ ਕਿ ਬਿਨ ਗੁਰ ਸ਼ਬਦ ਅਥਵਾ ਗੁਰਮਤਿ ਨਾਮ ਬਿਹੂਣ ਜੋ ਗਿਆਨ ਹੈ, ਸਭ ਕੱਚਾ ਕਪੋਲ ਅਤੇ ਨਿਰੋਲ ਖਰੜ ਗਿਆਨ ਅਥਵਾ ਫਿੱਕਾ ਚੁੰਚ ਗਿਆਨ ਹੈ, ਅਤੇ ਜੋ ਧਿਆਨ ਹੈ ਸਭ ਦੂਜੇ ਭਾਉ ਵਾਲਾ ਬਗਲ ਧਿਆਨ ਅਥਵਾ ਚਿੰਤ ਧਿਆਨ ਹੈ। ਜੋ ਬੁੱਧ ਹੈ ਸਭ ਕਬੁੱਧ ਹੈ, ਜੋ ਮਤ ਹੈ ਸਭ ਕੁਸਤ ਮਤ ਹੈ, ਜੋ ਵਿਚਾਰ ਹੈ ਸੋ ਸਭ ਸ਼ੁਸ਼ਕ ਅਵਿਚਾਰ ਹੈ, ਅਤੇ ਜੋ ਵਿਵੇਕ ਹੈ ਸੋ ਸਭ ਊਰਾ ਅਤੇ ਉੱਕਾ ਅਬਿਬੇਕ ਹੈ। ਯਥਾ ਮਹਾਵਾਕ।
ਵਿਣ ਗੁਰ ਹੋਰ ਧਿਆਨ ਹੈ, ਸਭ ਦੂਜਾ ਭਾਉ। ਵਿਣ ਗੁਰ ਸ਼ਬਦ ਗਿਆਨ ਹੈ, ਫਿੱਕਾ ਆਲਾਉ। ਵਿਣ ਗੁਰ ਚਰਣਾ ਪੂਜਣਾ, ਸਭ ਕੂੜਾ ਸੁਆਉ। ਵਿਣ ਗੁਰ ਬਚਨ ਜੋ ਮੰਨਣਾ, ਊਰਾ ਪਰਥਾਉ। ਸਾਧ ਸੰਗਤ ਵਿਣ ਸੰਗ ਹੈ, ਸਭ ਕੱਚਾ ਚਾਉ। ਪੀਰ ਮੁਰੀਦਾਂ ਪਿਰਹੜੀ, ਜਿਣ ਜਾਣਨ ਦਾਉ। ਭਾਈ ਗੁਰਦਾਸ ਜੀ, ਵਾਰ ਸਤਾਈਵੀਂ। ਨਾਮ ਰੂਪੀ ਵਿਵੇਕ ਵਿਚਾਰ ਦੇ ਤੁਲ ਸਮਸਰ ਹੋਰ ਕੋਈ ਗਿਆਨ ਧਿਆਨ ਆਦਿਕ ਨਹੀਂ, ਯਥਾ ਗੁਰਵਾਕ। ਜਾਪ ਤਾਪ ਗਿਆਨ ਸਭ ਧਿਆਨ, ਖਟ ਸ਼ਾਸਤਰ ਸਿਮਰਿਤ ਵਖਿਆਨ। ਜੋਗ ਅਭਿਆਸ ਕਰਮ ਧਰਮ ਕਿਰਿਆ, ਸਗਲ ਤਿਆਗ ਬਨ ਮਧੇ ਫਿਰਿਆ। ਅਨੇਕ ਪ੍ਰਕਾਰ ਕੀਏ ਬਹੁ ਜਤਨਾ, ਪੁੰਨ ਦਾਨ ਹੋਮੇ ਬਹੁ ਰਤਨਾ। ਸਰੀਰ ਕਟਾਏ ਹੋਮੈ ਕਰ ਰਾਤੀ, ਵਰਤ ਨੇਮ ਕਰੈ ਬਹੁ ਭਾਂਤੀ। ਨਹੀਂ ਤੁਲ RAM ਨਾਮ ਵਿਚਾਰ, ਨਾਨਕ ਗੁਰਮੁਖ ਨਾਮ ਜਪੀਐ ਇਕ ਬਾਰ। ਗਉੜੀ ਸੁਖਮਨੀ ਮਹਲਾ ਪੰਜਵਾਂ। ਕੈਸਾ ਨਿਤਾਰ ਕੇ ਇਸ ਭਾਵ ਨੂੰ ਨਿਖੇੜਿਆ ਗਿਆ ਹੈ ਕਿ ਗੁਰਮਤਿ ਨਾਮ ਦੇ ਇੱਕ ਵਾਰੀ ਜਪਣ ਦਾ ਜੋ ਵਿਵੇਕ ਵਿਚਾਰ ਹੈ, ਇਸ ਦੇ ਤੁਲ ਜਿਤਨੇ ਵੀ ਕਲਪਤ ਜਾਪ ਤਾਪ ਗਿਆਨ ਧਿਆਨ ਖਟ ਸ਼ਾਸਤਰ ਸਿਮਰਤੀਆਂ ਦੇ ਵਖਿਆਨ, ਜੋਗ ਅਭਿਆਸ ਕਰਮ ਧਰਮ ਕਿਰਿਆ, ਤਿਆਗ ਸੰਨਿਆਸ ਬਨਬਾਸ ਭਰਮਣ ਅਤੇ ਹੋਰ ਅਨੇਕ ਪ੍ਰਕਾਰੀ ਚੱਜ ਆਚਾਰੀ ਯਤਨ, ਪੁੰਨ ਦਾਨ ਯੱਗ ਪੁਨਹ ਚਰਨ ਅਤੇ ਬਹੁ ਭਾਂਤੀ ਵਰਤ ਨੇਮ ਆਦਿ ਕਰਮ ਹਨ, ਕਦਾਚਿਤ ਪੁੱਜ ਨਹੀਂ ਸਕਦੇ। ਅਰਥਾਤ ਗੁਰਮਤਿ ਨਾਮ ਦੇ ਅਭਿਆਸ ਰੂਪੀ ਛਿਨ ਮਾਤਰੀ ਵਿਵੇਕ ਵਿਚਾਰ ਦੇ ਤੁਲ ਉੱਪਰ ਲਿਖੇ ਗੁਰਮਤਿ ਰਹਿਤ ਗੁਰਮਤਿਹੀਨ ਗਿਆਨ ਧਿਆਨ ਆਦਿ ਉੱਕੇ ਹੀ ਸਮਸਰੀ ਬਰਾਬਰੀ ਨਹੀਂ ਰੱਖ ਸਕਦੇ। RAM ਨਾਮ ਵਿਚਾਰ ਦਾ ਅਰਥ ਇਸ ਤੋਂ ਅਗਲੀ ਤੁਕ ਵਿੱਚ ਸਪਸ਼ਟ ਕਰ ਦਿੱਤਾ ਹੈ ਕਿ RAM ਨਾਮ ਤੋਂ ਭਾਵ ਗੁਰਮਤਿ ਨਾਮ ਹੈ, ਜੋ ਗੋਝ ਅਤੇ ਗੁਪਤ ਕਲਾ ਵਿਖੇ ਹੀ ਗੁਰਮੁਖਾਂ ਦੇ ਸੀਨਾ ਬਸੀਨਾ ਵਰਤਦਾ ਹੈ ਅਤੇ ਧੁਰੋਂ ਵਰਤਦਾ ਚੱਲਿਆ ਆਇਆ ਹੈ।
ਅਤੇ ਰਾਮ ਨਾਮ ਵਿਚਾਰ ਦਾ ਅਰਥ ਭਾਵ ਗੁਰਮਤਿ ਨਾਮ ਦਾ ਜਪਣਾ ਹੈ। ਗੁਰਬਾਣੀ ਅੰਦਰ ਜਿੱਥੇ ਕਿੱਥੇ ਵੀ ਨਾਮ ਦੇ ਸੰਬੰਧ ਵਿਚਾਰ ਅਥਵਾ ਵਿਚਾਰ ਪਦ ਆਇਆ ਹੈ, ਉੱਥੇ ਇਸ ਪਦ ਤੋਂ ਭਾਵ ਅਭਿਆਸ ਰੂਪੀ ਜਾਪ ਕਮਾਈ ਦਾ ਲਿਆ ਗਿਆ ਹੈ, ਕਿਉਂਕਿ ਗੁਰਮਤਿ ਅੰਦਰ ਸਤਿਗੁਰ ਬਚਨ ਕਮਾਵਣੇ ਹੀ ਸੱਚਾ ਵਿਚਾਰ ਵਿਵੇਕ ਹੈ, ਜੈਸਾ ਕਿ ਆਰੰਭ ਵਿੱਚ ਸਿੱਧ ਕੀਤਾ ਗਿਆ ਹੈ। ਤਾਂ ਤੇ ਬਚਨਾਂ ਸਿਰ ਬਚਨ, ਸਾਰ ਬਚਨ, ਨਾਮ ਦਾ ਵਿਚਾਰ ਵੀ ਨਾਮ ਦਾ ਕਮਾਵਣਾ ਹੈ ਤੇ ਨਾਮ ਦਾ ਅਭਿਆਸ ਅਤੇ ਅਜਪਾ ਜਾਪ ਹੈ, ਜੋ ਕਿ ਗੁਰਮਤਿ ਅੰਦਰ ਸਾਰ ਵਿਵੇਕ ਦੇ ਨਾਮ ਨਾਲ ਪ੍ਰਸਿੱਧ ਹੈ। ਸੋ ਇਸ ਸਾਰ ਵਿਵੇਕ ਦੇ ਮੁਕਾਬਲੇ ਵਿੱਚ ਹੋਰ ਸਮਸਤ ਵਿਵੇਕ ਵਿਚਾਰ, ਗਿਆਨ ਧਿਆਨ ਆਦਿ ਅਸਾਰ ਹਨ, ਅਰਥਾਤ ਕੁਛ ਹੈਸੀਅਤ ਨਹੀਂ ਰੱਖਦੇ।